ਹਾਂਜੀ, ਸੈਲਫ ਚੈੱਕ ਪਸ਼ਮੀਨਾ ਏਕੇ ਟੈਕਸ ਦਾ ਫੈਬਰਿਕ ਆ। 5 ਮੀਟਰ ਤੁਹਾਨੂੰ ਸੂਟ ਦੀ ਕੱਟ ਮਿਲੇਗੀ। ਕੋਈ ਵੀ ਕਲਰ 650 ਦੇ ਵਿੱਚ ਤੁਸੀਂ ਬਾਈ ਕਰ ਸਕਦੇ ਹੋ, ਮਸ਼ੀਨ ਵਰਕ ਕਰਵਾ ਸਕਦੇ ਹੋ। ਕਾਨੀ ਸੂਟ ਰਹਿਣਗੇ, ਪ੍ਰਿੰਟਡ ਡਿਜੀਟਲ ਸ਼ਰਟ ਰਹੇਗੀ 2.5 ਮੀਟਰ, ਬਾਟਮ 2.5 ਮੀਟਰ ਪਸ਼ਮੀਨਾ ਦੀ, ਸਟਾਲ ਰਹੇਗਾ 2.25 ਮੀਟਰ ਪਸ਼ਮੀਨੇ ਦਾ ਡਿਜੀਟਲ ਪ੍ਰਿੰਟ, 470 ਵਿੱਚ ਬਾਈ ਕਰ ਸਕਦੇ ਹੋ। ਪਿਓਰ ਵੂਲਨ ਦਾ ਇਹ ਸ਼ਾਵਲ ਸੂਟ ਰਹੇਗਾ, 2.5 ਮੀਟਰ ਸ਼ਰਟ ਮਿਲੇਗੀ, ਪ੍ਰਿੰਟਡ ਬਾਟਮ ਮਿਲੇਗੀ ਇਸ ਦੇ ਨਾਲ 2.5 ਮੀਟਰ, ਸ਼ਾਲ ਮਿਲੇਗਾ 2.5 ਮੀਟਰ, 700 ਦੇ ਵਿੱਚ ਬਾਈ ਕਰ ਸਕਦੇ ਹੋ। ਇਹ ਵੀ ਤੁਹਾਨੂੰ ਮਿਲਣਗੇ ਜੀ ਸੈਮੀ ਕਰੇਪ, 2.5 ਮੀਟਰ ਸ਼ਰਟ ਰਹੇਗੀ, ਮਿਰਰ ਵਰਕ ਹੋਇਆ, ਵਰਕ ਮਿਲੇਗਾ ਫਰੰਟ ਤੇ। ਸੈਮੀ ਕਰੇਪ ਦੀ 2.5 ਮੀਟਰ ਕੰਟਰਾਸਟ ਬਾਟਮ, ਸੈਮੀ ਚਿਨੌਨ ਦਾ ਦੁਪੱਟਾ, 699 ਦੇ ਵਿੱਚ ਇਹ ਤੁਸੀਂ ਬਾਈ ਕਰ ਸਕਦੇ ਹੋ। ਬਹੁਤ ਹੀ ਜ਼ਿਆਦਾ ਸੋਹਣੇ ਸੂਟ ਨੇ ਜੀ। ਇਹ ਆਪਣੇ ਕੋਲ ਆਲ ਓਵਰ ਸੂਟ ਰਹੇਗਾ ਪਸ਼ਮੀਨੇ ਦਾ, 5 ਮੀਟਰ ਸੂਟ ਦੀ ਕੱਟ ਮਿਲੇਗੀ, ਵਿਦਆਊਟ ਦੁਪੱਟਾ ਨੇ। 599 ਵਿੱਚ ਕੋਈ ਵੀ ਪ੍ਰਿੰਟ ਬਾਈ ਕਰ ਸਕਦੇ ਹੋ। ਇਸ ਵੀਡੀਓ ਵਿੱਚ ਜੋ ਵੀ ਤੁਹਾਨੂੰ ਸੂਟ ਪਸੰਦ ਆਏਗਾ, ਉਸ ਦਾ ਸਕਰੀਨਸ਼ਾਟ ਲੈ ਕੇ ਮੇਰਾ WhatsApp number mention ਆ, ਉਸ ਤੇ ਆਪਣਾ ਆਰਡਰ ਕਰ ਸਕਦੇ ਹੋ। ਕੈਸ਼ ਔਨ ਡਿਲੀਵਰੀ ਨਹੀਂ ਹੈ ਜੀ, ਪੇਮੈਂਟ ਐਡਵਾਂਸ ਕਰਨੀ ਪੈਂਦੀ ਆ। ਕੋਟਰਾਈਜ਼ ਦੇ 175 ਸ਼ਰਟ ਰਹੇਗੀ, ਸ਼ਰਟ ਪ੍ਰਿੰਟਡ ਰਹੇਗੀ, ਜੋ ਇਸ ਦੇ ਨਾਲ ਬਾਟਮ ਉਹ ਕੋਟਰਾਈਜ਼ ਦੀ ਕੱਟ ਵਰਕ ਸਟਾਈਲ ਦੇ ਵਿੱਚ ਆ, ਨਾਲ ਤੁਹਾਨੂੰ ਸਟਾਲ ਮਿਲੇਗਾ, ਉਹ ਵੀ ਕੱਟ ਵਰਕ ਦੇ ਵਿੱਚ। 750 ਵਿੱਚ ਵੀ ਤੁਸੀਂ ਬਾਈ ਕਰ ਸਕਦੇ ਹੋ। ਪਿਓਰ ਅਲਪਾਈਨ ਪਸ਼ਮੀਨਾ ਆਲ ਓਵਰ ਇਹ 5 ਮੀਟਰ ਸੂਟ ਰਹੇਗਾ। ਇਸ ਤੇ ਬੁਰ ਨਹੀਂ ਆਉਂਦੀ, ਬੁਰ ਦੀ ਫੁੱਲ ਗਾਰੰਟੀ ਆ। ਫੈਬਰਿਕ ਬਹੁਤ ਜ਼ਿਆਦਾ ਵਧੀਆ, ਡਿਜੀਟਲ ਪ੍ਰਿੰਟ 2.5 ਮੀਟਰ, ਇਸ ਦੇ ਨਾਲ ਦੁਪੱਟਾ ਰਹੇਗਾ। 1199 ਵਿੱਚ ਇਹ ਤੁਸੀਂ ਬਾਈ ਕਰ ਸਕਦੇ ਹੋ। ਇਹ ਵੂਲਨ ਦਾ ਸੂਟ ਰਹੇਗਾ ਜੀ, 2.5 ਮੀਟਰ ਸ਼ਰਟ ਰਹੇਗੀ, ਬੁਟੀਕ ਸਟਾਈਲ ਵਰਕ ਆ, ਪ੍ਰਿੰਟਡ ਨਾਲ ਬਾਟਮ ਆ, 2.5 ਮੀਟਰ ਬਾਟਮ ਆ, ਸ਼ਾਲ ਮਿਲੇਗਾ ਨਾਲ, 750 ਵਿੱਚ ਬਾਈ ਕਰ ਸਕਦੇ ਹੋ। ਪਸ਼ਮੀਨੇ ਦੇ ਸੂਟ ਰਹਿਣਗੇ, ਸ਼ਰਟ ਵੀ ਪਸ਼ਮੀਨੇ ਦੀ, ਸ਼ਾਵਲ ਵੀ ਪਸ਼ਮੀਨੇ ਦਾ, ਬਾਟਮ ਵੀ ਪਸ਼ਮੀਨੇ ਦਾ। ਬਹੁਤ ਹੀ ਪਿਆਰੇ ਸੂਟ ਰੈਡੀ ਹੋਏ ਨੇ, 1650 ਵਿੱਚ ਬਾਈ ਕਰ ਸਕਦੇ ਹੋ। ਇਹ ਕੋਟਰਾਈਜ਼ ਦੇ ਸੂਟ ਮੈਚਿੰਗ ਰਹਿਣਗੇ, ਵਿਦਆਊਟ ਦੁਪੱਟਾ। ਸ਼ਰਟ ਰਹੇਗੀ ਪ੍ਰਿੰਟਡ 175 ਵੱਡੇ ਪਣੇ ਦੀ, ਪ੍ਰਿੰਟ ਬਹੁਤ ਜ਼ਿਆਦਾ ਸੋਹਣੇ ਨੇ, ਪਿਆਰੇ ਨੇ। ਇਸ ਦੇ ਨਾਲ ਕੰਟਰਾਸਟ ਵੈਲਵਟ ਦੀ ਬਾਟਮ ਰਹੇਗੀ ਪਲੇਨ, 2 ਮੀਟਰ ਵੱਡੇ ਪਣੇ ਦੀ ਬਾਟਮ ਰਹੇਗੀ। 499 ਦੇ ਵਿੱਚ ਤੁਸੀਂ ਕੋਈ ਵੀ ਇਹਨਾਂ ਵਿੱਚੋਂ ਸੂਟ ਬਾਈ ਕਰ ਸਕਦੇ ਹੋ। ਬਹੁਤ ਹੀ ਜ਼ਿਆਦਾ ਸੋਹਣੇ ਪ੍ਰਿੰਟ ਨੇ। ਔਰ ਤੁਸੀਂ ਆਪਣੇ ਆਰਡਰ ਤੇ ਵੀ ਕੋਈ ਸੂਟ ਰੈਡੀ ਕਰਵਾਉਣਾ ਤਾਂ ਉਸ ਦਾ ਵੀ ਤੁਸੀਂ ਆਪਣਾ ਡਿਜ਼ਾਈਨ ਸੈਂਡ ਕਰਕੇ ਸੇਮ ਉਸ ਤਰ੍ਹਾਂ ਦਾ ਸੂਟ ਰੈਡੀ ਕਰਵਾ ਸਕਦੇ ਹੋ। ਪਾਰਟੀ ਵੇਅਰ ਸੂਟ ਬਹੁਤ ਹੀ ਪਿਆਰੇ ਨੇ। ਪਿਓਰ ਸੌਫਟ ਵਿਸਕੋਸ ਔਰਗੈਂਜ਼ਾ ਦਾ ਥ੍ਰੈਡ ਵਰਕ ਸ਼ਰਟ ਰਹੇਗਾ ਐਂਡ ਇਸ ਤੇ ਨੈਕ ਤੇ ਘੇਰੇ ਤੇ ਵਰਕ ਆ। ਬਾਟਮ ਵਿਸਕੋਸ ਸਿਲਕ ਦੀ ਰਹੇਗੀ, ਪੌਂਚੇ ਤੇ ਵਰਕ ਮਿਲੇਗਾ। ਪਿਓਰ ਪ੍ਰੀਮੀਅਮ ਵਿਸਕੋਸ ਔਰਗੈਂਜ਼ਾ ਦਾ ਲਾਈਨਿੰਗ ਵਾਲਾ ਦੁਪੱਟਾ ਮਿਲੇਗਾ, ਦੁਪੱਟੇ ਤੇ ਲੈਸ ਲੱਗੀ ਮਿਲੇਗੀ। 1550 ਵਿੱਚ ਬਾਈ ਕਰ ਸਕਦੇ ਹੋ।
ਇਹ ਰਹੇਗਾ ਜੀ 2.5 ਮੀਟਰ ਗਲਾਸ ਸ਼ਿਮਰ ਸ਼ਰਟ, ਥ੍ਰੈਡ ਵਰਕ ਮਿਲੇਗਾ, ਬਾਟਮ ਮਸਲੀਨ ਦੀ ਰਹੇਗੀ। ਦੁਪੱਟਾ ਇਸ ਦੇ ਨਾਲ ਰਹੇਗਾ ਜੀ 2.25 ਮੀਟਰ, ਲੈਸ ਲੱਗੀ ਵਾਲਾ, ਥ੍ਰੈਡ ਵਰਕ ਮਿਲੇਗਾ, ਦੁਪੱਟੇ ਤੇ ਵੀ ਵਰਕ ਆ। 1299 ਵਿੱਚ ਬਾਈ ਕਰ ਸਕਦੇ ਹੋ। ਇਹ ਮੈਚਿੰਗ ਸੂਟ ਨੇ ਵਿਦਆਊਟ ਦੁਪੱਟਾ, ਇਟਾਲੀਅਨ ਪਿਓਰ ਪਸ਼ਮੀਨਾ, ਏਕੇ ਟੈਕਸ ਦਾ ਫੈਬਰਿਕ ਆ। 2.5 ਮੀਟਰ ਸ਼ਰਟ ਮਿਲੇਗੀ, 2.5 ਮੀਟਰ ਬਾਟਮ। 850 ਵਿੱਚ ਇਹ ਤੁਸੀਂ ਬਾਈ ਕਰ ਸਕਦੇ ਹੋ। ਸ਼ਰਟ ਪ੍ਰਿੰਟਡ ਆ, ਬਾਟਮ ਪਲੇਨ ਆ। Thank you ਜੀ।